ਜੈ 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 ਭੀਮ, ਜੈ ਭੀਮ, ਜੈ ਭੀਮ।
ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੀ।
ਜੈ। ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਚਲੋ, ਜੈ ਭੀਮ।
ਬਹੁਤ ਬਹੁਤ ਵਧਾਈਆਂ ਭਾਈ ਤੁਹਾਨੂੰ ਸਾਰੇ ਭਰਾਵਾਂ।
ਤੇ ਕਿਹੜੇ ਅੱਜ ਐਮਪੀ ਦੇ ਫਾਰਮ ਭਰੇ ਆ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਗਗਨਦੀਪ ਸਿੰਘ ਜੀ, ਐਮਪੀ ਦੇ ਆਜ਼ਾਦ ਇਲੈਕਸ਼ਨ ਅੱਜ ਮੈਂ ਭਰੇ ਆ।
ਹਾਂਜੀ, ਮੋਟਿਵ ਕੀ ਹੈ ਜੀ ਤੁਹਾਡਾ?
ਹਾਂਜੀ। ਮੋਟਿਵ ਭਾਜੀ ਕਿ ਪਚਾਸੀ ਪਰਸੈਂਟ ਸਾਡੀ ਜਨਸੰਖਿਆ ਵਾ ਐਸਸੀ ਬੀਸੀ ਦੀ, ਤੇ ਐਸਸੀ ਬੀਸੀ ਨੂੰ ਪਚਾਸੀ ਪਰਸੈਂਟ ਹੋਣ ਦੇ ਬਾਵਜੂਦ ਵੀ ਪਚਾਸੀ ਪਰਸੈਂਟ ਹੱਕ ਨਹੀਂ ਮਿਲਿਆ।
ਹੂੰ। ਹੂੰ।
ਅੱਜ ਮੈਂ ਪਚਾਸੀ ਪਰਸੈਂਟ ਵਿੱਚੋਂ ਇੱਕ ਬੰਦਾ ਖੜਾ ਵਾਂ ਤੇ ਪਚਾਸੀ ਪਰਸੈਂਟ ਹੀ ਹੱਕ ਦਿਵਾਣੇ ਆਪਣੇ ਸਮਾਜ ਨੂੰ।
ਹੂੰ ਪਹਿਲੀਆਂ ਸਰਕਾਰਾਂ ਵੀ ਵੱਡੇ ਵੱਡੇ ਵਾ- ਦਾਅਵੇ ਕਰਦੀਆਂ, ਤੁਹਾਡਾ ਕੀ ਦਾਅਵਾ ਹੋਏਗਾ ਜੀ ਇਲੈਕਸ਼ਨ 'ਚ?
ਭਾਜੀ, ਪਹਿਲੀਆਂ ਸਰਕਾਰਾਂ ਸਿਰਫ ਦਾਅਵੇ ਹੀ ਕਰਦੀਆਂ, ਪਚਾਸੀ ਪਰਸੈਂਟ ਨੂੰ ਸਿਰਫ ਵਰਤਦੀਆਂ ਹੀ ਆ, ਪਰ ਜਦੋਂ ਇਲੈਕਸ਼ਨ ਦੀ ਵਾਰੀ ਆ ਜਾਂਦੀ, ਜਦੋਂ ਆਪਣੀ ਹਿੱਸੇਦਾਰੀ ਮੰਗਦੇ ਆ, ਉਦੋਂ ਹਿੱਸੇਦਾਰੀ ਨਹੀਂ ਦਿੱਤੀ ਜਾਂਦੀ।
ਹੂੰ।
ਇਸ ਕਰਕੇ ਮੈਂ ਆਪਣੀ ਹਿੱਸੇਦਾਰੀ ਮੰਗੀ ਆ, ਪਚਾਸੀ ਪਰਸੈਂਟ ਦੀ ਹਿੱਸੇਦਾਰੀ ਮੈਂ ਮੰਗੀ ਤੇ ਇਸ ਕਰਕੇ ਮੈਂ ਖੜਾ ਹਾਂ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨ ਦਾ ਕਰਾਂਗਾ ਕਿ ਚਲੋ ਜ਼ਿਆਦਾ ਜਨ ਜੇ ਪਚਾਸੀ ਪਰਸੈਂਟ ਜਨਸੰਖਿਆ, ਜੇ ਪਚਾਸੀ ਪਰਸੈਂਟ ਵੀ ਮੇਰੇ ਵੱਲ ਭੁਗਤਣ ਤੇ ਮੈਂ ਉਹਨਾਂ ਨੂੰ ਦੁੱਗਣਾ ਕਰਕੇ ਦੇਵਾਂਗਾ।
ਹੂੰ ਆਮ ਜਨਤਾ ਵੋਟ ਕਿਉਂ ਪਾਏਗੀ ਜੀ ਤੁਹਾਨੂੰ?
ਆਮ ਜਨਤਾ ਦੀ ਜਿਹੜੀ ਦਿੱਕਤਾਂ ਮੁਸ਼ਕਲਾਂ ਤੁਸੀਂ ਵੇਖਦੇ ਹੋਣੇ ਗਲੀ ਮੁਹੱਲੇ 'ਚ, ਚਲੋ ਆਪਾਂ ਫਿਰਦੇ ਤੁਰਦੇ ਹਾਂ, ਆਮ ਦਿੱਕਤਾਂ ਹੀ ਲੋਕਾਂ ਦੀਆਂ ਵੇਖਦੇ ਹੀ ਆ ਕਿ ਸੀਜ਼ਨ ਤੇ ਦੌਰ 'ਤੇ ਨਿਕਲਦੇ ਆ, ਪੰਜ ਸਾਲ ਬਾਅਦ ਇੱਕ ਦੋ ਦਿਨ ਮਿਲਦੇ, ਕਿਸੇ ਨੂੰ ਆਪਣਾ ਧੀ ਕਹਿ ਦਿੰਦੇ, ਕਿਸੇ ਨੂੰ ਪੁੱਤ ਕਹਿੰਦੇ, ਪਰ ਵੋਟਾਂ ਲੈ ਕੇ ਬਾਅਦ ਕਿਸੇ ਨੂੰ ਪੁੱਛਦੇ ਨਹੀਂ। ਤੇ ਮੈਂ ਇੱਕ ਆਮ ਘਰ ਦਾ ਮੁੰਡਾ, ਆਮ ਘਰ 'ਚ ਉੱਠਿਆ ਵਾਂ ਤੇ ਮੈਂ ਉਹਨਾਂ ਸਾਰਿਆਂ ਦਾ ਆਮ ਦੀ ਤਰ੍ਹਾਂ ਹੀ ਵੇਖਦਾ ਵਾਂ ਉਹਨਾਂ ਨੂੰ।
ਪਹਿਲਾਂ ਵੀ ਕੋਈ ਇਲੈਕਸ਼ਨ ਲੜਨ ਦਾ ਕੋਈ ਹੈਗਾ ਜਾਂ ਅ, ਪਹਿਲੀ ਵਾਰੀ ਲੜ ਰਹੇ ਹੋ?
ਨਹੀਂ ਭਾਜੀ, ਇਲੈਕਸ਼ਨ ਤੇ ਚਲੋ ਅੱਧਾ ਪਾਰਟੀਆਂ ਨਾਲ ਤਾਂ ਮੈਨੂੰ ਪੰਦਰਾਂ ਵੀਹ ਸਾਲ ਹੋ ਗਏ ਫਿਰਦੇ, ਜ਼ਿਆਦਾਤਰ ਮੈਂ ਕਾਂਗਰਸ ਸਰਕਾਰ ਨਾਲ ਚੌਦਾਂ ਪੰਦਰਾਂ ਸਾਲ ਫਿਰਿਆ, ਪਰ ਮਤਲਬ ਗੱਲ ਉਹੀ ਹੋ ਆ ਜਾਂਦੀ ਕਿ ਪਚਾਸੀ ਪਰਸੈਂਟ ਵਾਲੀ ਸਾਨੂੰ ਹੱਕ ਨਹੀਂ ਮਿਲਿਆ। ਅਸੀਂ ਬਸ ਜਦੋਂ ਇਲੈਕਸ਼ਨ ਉਦੋਂ ਕੱਢ ਲੈਂਦੇ ਬਾਹਰ ਕਿ ਆ ਜਾਓ ਉੱਥੇ ਰੈਲੀ, ਉੱਥੇ ਰੈਲੀ, ਤੇ ਜਦੋਂ ਅਸੀਂ ਕੋਈ ਮੰਗਦੇ ਹਾਂ ਕਿ ਬਈ ਅਸੀਂ ਪਚਾਸੀ ਪਰਸੈਂਟ ਆ, ਸਾਨੂੰ ਕੋਈ ਦੋ ਹਿੱਸਾ ਜਾਂ ਸਾਨੂੰ ਕੋਈ ਦੋ ਕੌਂਸਲਰ ਦੀ ਟਿਕਟ ਜਾਂ ਕਿਸੇ ਚੀਜ਼ ਦੀ ਟਿਕਟ, ਪਰ ਟਿਕਟ ਨਹੀਂ ਦਿੱਤੀ ਜਾਂਦੀ, ਉਲਟਾ ਇਗਨੋਰ ਕੀਤਾ ਜਾਂਦਾ ਵਾ, ਸਾਨੂੰ ਥੱਲੇ ਸੁੱਟਿਆ ਜਾਂਦਾ ਵਾ।
ਠੀਕ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਮਨੀ ਗਿੱਲ, ਮੈਂ ਇੱਕ ਸਮਾਜ ਸੇਵੀ ਹੈਗਾ। ਜ਼ਿਆਦਾਤਰ ਟੀਮ ਨੂੰ ਸੋਚ ਕਰੀਦੀ ਹੈ ਕਿ ਬਾਬਾ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਚੱਲੇ। ਬਾਬਾ ਸਾਹਿਬ ਦਾ ਸੁਪਨਾ ਸੀ ਕਿ ਸਾਡੇ ਬੰਦਿਆਂ ਦੀ ਨੁਮਾਇੰਦਗੀ ਹੋਵੇ ਤੇ ਉਹਨਾਂ ਦੀ ਆਵਾਜ਼ ਜਿਹੜੀ ਸੰਸਦ ਦੇ ਵਿੱਚ ਚੁੱਕੀ ਜਾਵੇ। ਪਚਾਸੀ ਪਰਸੈਂਟ ਅੱਜ ਸਾਡੀ ਆਬਾਦੀ ਹੋ ਚੁੱਕੀ ਆ ਤੇ ਲੇਕਿਨ ਮੌਕੇ ਦੀਆਂ ਸਰਕਾਰਾਂ ਨੇ, ਇਹ ਰਾਜਨੀਤਿਕ ਪਾਰਟੀਆਂ ਨੇ ਕੀ ਕੀਤਾ? ਪਚਾਸੀ ਪਰਸੈਂਟ ਨੂੰ ਖੁੱਡੇ ਲਾਈਨ ਲਾਤਾ, ਇਲੈਕਸ਼ਨ ਪਚਾਨਵੇਂ ਲੱਖ ਰੁਪਏ ਦੇ ਉੱਤੇ ਕਰਤਾ। ਇੱਕ ਕੈਂਡੀਡੇਟ ਪਚਾਨਵੇਂ ਲੱਖ ਰੁਪਇਆ ਲਾ ਕੇ ਇਲੈਕਸ਼ਨ ਲੜ ਸਕਦਾ। ਭਾਈ ਸਾਹਿਬ, ਆਮ ਪਚਾਸੀ ਪਰਸੈਂਟ ਜਿਹੜੇ ਘਰ ਹੈਗੇ ਆ, ਉਹਨਾਂ ਦੀ ਦਿਹਾੜੀ ਤਿੰਨ ਸੌ ਤੋਂ ਪੰਜ ਸੌ ਰੁਪਏ ਹੈਗੀ ਆ, ਉਹ ਪਚਾਨਵੇਂ ਲੱਖ ਕਿੱਥੋਂ ਲਾ ਲੈਣਗੇ?
ਹੂੰ
ਲੇਕਿਨ ਸਾਡੀ ਟੀਮ ਨੇ ਇੱਕ ਪ੍ਰਣ ਕੀਤਾ ਕਿ ਭਾਈ ਸਾਹਿਬ, ਜੋ ਬਾਬਾ ਸਾਹਿਬ ਨੇ ਸਾਨੂੰ ਰਾਈਟਸ ਦਿੱਤੇ ਸੀ, ਉਸ ਰਾਈਟ ਨੂੰ ਅੱਗੇ ਵਧਾਈਏ, ਤੇ ਅਸੀਂ ਆਪਣੀ ਟੀਮ ਦੇ ਵਿੱਚੋਂ ਗਗਨਦੀਪ ਜੀ ਨੂੰ ਆਜ਼ਾਦ ਉਮੀਦਵਾਰ ਦੇ ਤੌਰ ਤੇ ਲਿਖਿਆ। ਲੇਕਿਨ ਜਦੋਂ ਆਪਾਂ ਅੰਦਰ ਜਾਂਦੇ ਹਾਂ ਤਾਂ ਮੈਨੂੰ ਹੈਰਾਨੀ ਹੁੰਦੀ ਇਲੈਕਸ਼ਨ ਕਮਿਸ਼ਨ ਦੇ ਉੱਤੇ। ਇਲੈਕਸ਼ਨ ਕਮਿਸ਼ਨ ਜਿਹੜਾ ਆ, ਉਹ ਸਹੀ ਤਰ੍ਹਾਂ ਦੇਸ਼ ਦੇ ਵਿੱਚ ਇਲੈਕਸ਼ਨ ਨਹੀਂ ਕਰਾ ਰਿਹਾ।
ਕਿਉਂਕਿ ਅੱਜ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਕੈਲਕੂਲੇਸ਼ਨ ਕਰਨੀ ਚਾਹੀਦੀ ਆ। ਤੁਹਾਡੇ ਕੋਲ ਪਹਿਲਾ ਕੈਂਡੀਡੇਟ ਆਂਦਾ, ਉਹਦੀ ਕਿੰਨੀ ਅ, ਅ, ਸੰਪਤੀ ਹੈਗੀ ਤੇ ਹੁਣ ਉਹਦੀ ਕਿੰਨੀ ਆ, ਤੁਸੀਂ ਉਹ ਤੋਂ ਵੀ ਕੈਲਕੂਲੇਟ ਕਰ ਸਕਦੇ ਹੋ, ਤੁਹਾਡੇ ਕੋਲ ਡਾਕੂਮੈਂਟ ਪਏ ਆ। ਮੈਂ ਤੁਹਾਨੂੰ ਇੱਕ ਵਾਅਦਾ ਕਰਦਾ ਕਿ ਮੇਰਾ ਕੈਂਡੀਡੇਟ ਜੇ ਜਿੱਤੇਗਾ, ਜੇ ਅਗਰ ਮੇਰਾ ਕੈਂਡੀਡੇਟ ਜਿੱਤੇਗਾ, ਮੇਰਾ ਵਾਅਦਾ ਹੋਏਗਾ, ਇਹਦੀ ਪ੍ਰਾਪਰਟੀ ਵਧੇਗੀ ਨਹੀਂ, ਇਹਦੀ ਘੱਟ ਜ਼ਰੂਰ ਜਾਏਗੀ। ਪ੍ਰਾਪਰਟੀ ਕਿਹਦੀ ਵਧੇਗੀ? ਆਮਦਨ ਕਿਹਨਾਂ ਦੀ ਵਧੇਗੀ? ਆਮ ਜਨਤਾ ਦੀ, ਮਜ਼ਦੂਰ ਦੀ। ਮਜ਼ਦੂਰ ਨੂੰ ਹੱਕ ਮਿਲਣਗੇ, ਮਜ਼ਦੂਰਾਂ ਨੂੰ ਜਿਹੜੀ ਉਹਨਾਂ ਦੀ ਬਣਦਾ ਹੱਕ ਮਿਲੇਗਾ। ਦੇਸ਼ ਦੇ ਵਿੱਚ ਜੋ ਸਥਾਨ ਮਜ਼ਦੂਰਾਂ ਦਾ ਹੈਗਾ, ਉਹ ਸਥਾਨ ਉਹਨਾਂ ਨੂੰ ਇੱਜ਼ਤ ਨਾਲ, ਸਨਮਾਨ ਨਾਲ ਮਿਲੇਗਾ। ਮੇਰੀ ਇੰਨੀ ਕੁ ਬੇਨਤੀ ਆ ਕਿ ਮੇਰੇ ਭਰਾ ਗਗਨਦੀਪ ਨੂੰ ਵੋਟ ਪਾਇਓ, ਇਹਨੂੰ ਜਿਤਾਇਓ, ਤਾਂ ਜੋ ਕਿਸੇ ਗਰੀਬ ਪਰਿਵਾਰ ਦੀ ਆਵਾਜ਼ ਸੰਸਦ 'ਚ ਗੂੰਜ ਸਕੇ। ਪਤਾ ਲੱਗੇ ਸੰਸਦ 'ਚ ਬੈਠੇ ਧਨਾਢਾਂ ਨੂੰ ਕਿ ਭਾਈ ਸਾਹਿਬ, ਗਰੀਬ ਵਰਗ ਕੀ ਆਵਾਜ਼ ਮਾਰਦਾ ਤੁਹਾਨੂੰ ਤੇ ਤੁਸੀਂ ਕੀ ਕਰਦੇ ਹੋ। ਤੁਸੀਂ ਆਟਾ ਦਾਲ ਸਕੀਮ ਦੇ ਉੱਤੇ ਗਰੀਬ ਨੂੰ ਕੀ ਕਹਿੰਦੇ ਹੋ ਕਿ ਤੁਹਾਨੂੰ ਆਟਾ ਦਾਲ ਹੀ ਚਾਹੀਦਾ? ਗਰੀਬ ਦੀ ਨੌਕਰੀ ਕਿੱਥੇ ਹੈ? ਗਰੀਬ ਦੀ ਐਜੂਕੇਸ਼ਨ ਕਿੱਥੇ ਹੈ? ਹੈਲਥ ਸਿਸਟਮ ਕਿੱਥੇ? ਸਾਰੇ ਸਿਸਟਮਾਂ ਦੇ ਉੱਤੇ ਜਿਹੜਾ ਇੱਕ ਨੈਕਸਸ ਬੈਠਾ, ਉਸ ਨੈਕਸਸ ਨੂੰ ਤੋੜਨ ਲਈ ਅਸੀਂ ਅੱਜ ਗਗਨਦੀਪ ਨੂੰ ਆਜ਼ਾਦ ਉਮੀਦਵਾਰ ਖਿਲਾ ਰਹੇ ਹਾਂ। ਮੇਰੀ ਬੇਨਤੀ ਸ਼ਹਿਰ ਵਾਸੀਆਂ ਨੂੰ ਕਿ ਪਰਖ ਕੇ ਤੁਸੀਂ ਪਾਰਟੀਆਂ ਦੇਖ ਲਈਆਂ। ਤੁਸੀਂ ਅੱਜ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਮੈਂ ਅੰਦਰ ਹੀ ਬੈਠਾ ਦਾ ਸੀ, ਜਦੋਂ ਚੁਣਾਵ ਪ੍ਰਚਾਰ ਹੁੰਦਾ ਆ, ਆਜ਼ਾਦ ਕੈਂਡੀਡੇਟ ਨੂੰ ਵੀਹ ਦਿਨਾਂ ਬਾਅਦ ਕੱਢਿਆ ਜਾਂਦਾ। ਉਹਨੂੰ ਵੀਹ ਦਿਨਾਂ ਬਾਅਦ ਆਪਣਾ ਅ, ਅ, ਜਿਹੜਾ ਚਿੰਨ੍ਹ ਹੈਗਾ ਕਿ ਤੁਹਾਡਾ ਕੀ ਚਿੰਨ੍ਹ ਹੈਗਾ, ਚੋਰ ਨਿਸ਼ਾਨ ਕੀ, ਚੋਣ ਨਿਸ਼ਾਨ ਕੀ ਹੈਗਾ ਤੁਹਾਡਾ, ਉਹ ਤੁਹਾਨੂੰ ਦੱਸਿਆ ਜਾਂਦਾ। ਲੇਕਿਨ ਜਿਹੜੇ ਬਾਕੀ ਪਾਰਟੀਆਂ ਦੇ ਕੈਂਡੀਡੇਟ, ਉਹਨਾਂ ਨੂੰ ਤੇ ਪਹਿਲੀ ਦਿਨ ਤੋਂ ਹੀ ਪਤਾ, ਆਪਾਂ ਝਾੜੂ ਵੱਲੋਂ ਲੜਨਾ, ਆਪਾਂ ਵਾ- ਫੁੱਲ ਵੱਲੋਂ ਲੜਨਾ, ਆਪਾਂ ਪੰਜੇ ਵੱਲੋਂ ਲੜਨਾ। ਇਹਨਾਂ ਨੂੰ ਵੀਹ ਦਿਨ ਪਰ, ਮਤਲਬ ਕਿ ਕਿਤੇ ਵੀ ਲੈਵਲ ਪਲੇਇੰਗ ਫੀਲਡ ਨਹੀਂ ਹੈਗੀ। ਜਨਤਾ ਨੂੰ ਅਵੇਅਰਨੈਸ ਕਰਨੇ ਚਾਹੁੰਦੇ ਆ, ਜਨਤਾ ਨੂੰ ਜਗਾਉਣਾ ਚਾਹੁੰਦੇ ਆ ਕਿ ਭਾਈ ਸਾਹਿਬ, ਹੱਕ ਤੁਹਾਡੇ ਸੰਸਦ 'ਚੋਂ ਮਿਲਣੇ ਆ। ਸੜਕਾਂ 'ਤੇ ਬੈਠੋ, ਉਹ ਵੀ ਰਾਈਟ ਹੈਗਾ ਤੁਹਾਡਾ, ਲੇਕਿਨ ਉਹ ਸੜਕਾਂ 'ਤੇ ਬੈਠਣ ਦੇ ਨਾਲ ਨਾਲ ਤੁਸੀਂ ਸੰਸਦ 'ਤੇ ਵੀ ਬੈਠਣ ਦੀ ਜਿਹੜੀ ਉਮੀਦ ਰੱਖੋ। ਮੇਰੀ ਬੇਨਤੀ ਆ, ਇੰਨਾ ਕੁ ਗਗਨਦੀਪ ਜੀ ਨੂੰ ਵੋਟ ਪਾ ਕੇ ਜਿਤਾਇਓ। ਜੈ ਭੀਮ ਤੇ ਜੈ ਸੰਵਿਧਾਨ।